ਹੈਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜੇ ਵੀ ਮੇਰੇ ਨਾਲ ਦੋਸਤ ਜੁੜੇ ਨੇ, ਕੋਈ ਵੀ ਸਵਾਲ ਹੋਵੇ, ਉਹ ਆਪਣਾ ਸਵਾਲ ਰੱਖ ਸਕਦੇ ਨੇ। ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਇੰਨਾ ਪਿਆਰ ਕਰਦੇ ਹੋ ਜੀ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਆਪਣਾ ਆਪਣਾ ਸ਼ਹਿਰ ਜ਼ਰੂਰ ਕਮੈਂਟ 'ਚ ਲਿਖ ਦਿਓ ਜੀ। ਹੈਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੋਈ ਵੀ ਸਵਾਲ ਹੋਵੇ ਤੁਹਾਡਾ, ਤੁਹਾਡੇ ਛੋਟੇ ਭਾਈ ਨੂੰ ਦੱਸੋ, ਤਾਂ ਆਪਾਂ ਜਿੰਨੇ ਜੋਗੇ ਹੈਗੇ ਆ ਤੁਹਾਡਾ ਹੱਲ ਕਰਾਂਗੇ ਜੀ। ਕੋਈ ਵੀ ਮੇਰੀ ਸਿਸਟਰ ਜੋ ਨਵਾਂ ਚੈਨਲ ਬਣਾਇਆ, ਉਹਨੂੰ ਕੋਈ ਪ੍ਰੋਬਲਮ ਆਉਂਦੀ ਹੋਵੇ ਤਾਂ ਕਮੈਂਟ ਜ਼ਰੂਰ ਲਿਖਿਓ ਜੀ। ਸੰਤੋਸ਼ ਜੀ, ਹੈਲੋ ਹੈਲੋ, ਹਾਏ ਹਾਏ। ਕੋਈ ਵੀ ਤੁਹਾਡਾ ਸਵਾਲ ਹੋਵੇ ਜੀ ਤਾਂ ਕਮੈਂਟ 'ਚ ਜ਼ਰੂਰ ਲਿਖਿਓ, ਜਿੰਨੇ ਜੋਗੇ ਅਸੀਂ ਹੈਗੇ ਹਾਂ ਤਾਂ ਹੈਲਪ ਕਰਾਂਗੇ ਜੀ ਤੁਹਾਡੀ। ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ ਸਟੇਟਸਾਂ ਨੂੰ ਤੇ ਛੋਟੀਆਂ ਚਾਰ ਲਾਈਨਾਂ ਨੂੰ ਸੱਠ ਸੱਠ ਲੱਖ ਤੱਕ ਪਹੁੰਚਾਇਆ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
मैं पंजाब से हूँ ਸਰ। ਬਹੁਤ ਸਾਰਾ ਪਿਆਰ ਤੁਹਾਨੂੰ ਜੀ। ਤੇ ਵੈਦਰ ਕਿਵੇਂ ਆ ਤੁਹਾਡੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਹੜੇ ਨਵੇਂ ਅੱਜ ਜੁੜੇ ਨੇ ਆਪਣੇ ਨਾਲ, ਆਪਣੇ ਸ਼ਹਿਰ ਦਾ ਨਾਂ, ਕੋਈ ਤੁਹਾਡਾ ਕੁਐਸਚਨ ਹੋਵੇ ਚੈਨਲ ਸੰਬੰਧੀ ਤਾਂ ਕਰ ਸਕਦੇ ਹੋ ਜੀ। ਤੇ ਤੁਹਾਡੇ ਮੀਂਹ ਕਿਵੇਂ ਆ ਜੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਬਹੁਤ ਬਹੁਤ ਧੰਨਵਾਦ ਸੰਤੋਸ਼ ਜੀ ਤੁਹਾਡਾ ਕਮੈਂਟ ਕਰਨ ਤੇ। ਹਾਂਜੀ, ਸਾਰੇ ਕਿਵੇਂ ਹੋ? ਤੁਹਾਡੇ ਵੈਦਰ ਕਿਵੇਂ ਇੱਥੇ, ਮੀਂਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਸੀਂ ਕਿਹੜੀ ਜਗ੍ਹਾ ਤੋਂ। ਬਹੁਤ ਬਹੁਤ thank you ਜੀ ਤੁਹਾਡਾ। ਤੁਹਾਡਾ ਧੰਨਵਾਦ ਕਰਨ ਲਈ ਲਾਈਵ ਆਏ ਹਾਂ ਆਪਾਂ, ਇੰਨਾ ਤੁਸੀਂ ਪਿਆਰ ਦਿੰਦੇ ਹੋ। ਬਹੁਤ ਬਹੁਤ ਸਾਰਾ ਪਿਆਰ ਤੁਹਾਨੂੰ ਜੀ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਇੱਧਰ ਤੁਸੀਂ ਆਪਣਾ ਏਰੀਆ ਜ਼ਰੂਰ ਕਮੈਂਟ 'ਚ ਲਿਖਣਾ, ਤੁਸੀਂ ਕਿੱਥੋਂ ਸਾਰੇ, ਜਿਹੜਾ ਵੀਰ ਹੁਣ ਕੋਈ ਜੁੜਿਆ ਹੋਇਆ, ਏਰੀਆ ਜ਼ਰੂਰ ਲਿਖਣਾ ਜੀ ਆਪਣਾ, ਤਾਂ ਕਿ ਆਪਾਂ ਨੂੰ ਪਤਾ ਚੱਲਦਾ ਰਹੇ ਵੀ ਕੌਣ ਕਿੱਥੋਂ ਕਿੱਥੋਂ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਦਿਲੋਂ। ਜੇ ਤੁਹਾਡਾ ਨੀਚੇ ਮੇਰੇ ਚੈਨਲ ਵਾਂਗ ਹੀ ਹੈ, ਤੁਸੀਂ ਵੀ ਕਹਾਣੀ ਵਾਲਾ ਚੈਨਲ ਹੈ ਜਾਂ ਸ਼ਾਰਟ ਵਗੈਰਾ ਨੇ, ਤਾਂ ਆਪਣਾ ਕੋਈ ਥਾਟ ਵਗੈਰਾ ਕਮੈਂਟ 'ਚ ਲਿਖ ਦਿਓ ਜੀ। ਜੇ ਤੁਹਾਡੇ ਚੈਨਲ 'ਤੇ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਕੋਈ ਕਾਪੀਰਾਈਟ ਸਟ੍ਰਾਈਕ ਹੈ ਜਾਂ ਸਬਸਕ੍ਰਾਈਬਰ ਨਹੀਂ ਵਧ ਰਹੇ ਜਾਂ ਕੋਈ ਹੋਰ ਪ੍ਰੋਬਲਮ ਹੈ, ਕਿਉਂਕਿ ਮੈਂ ਕਾਫੀ ਇਹ ਚੀਜ਼ਾਂ ਫੇਸ ਕਰੀਆਂ ਨੇ ਜੀ, ਤਾਂ ਜਾ ਕੇ ਥੋੜ੍ਹਾ ਜਿਹਾ ਇੱਥੇ ਤੱਕ ਆਏ ਹਾਂ। ਸੋ ਮੈਂ ਕੋਈ ਤੁਹਾਡਾ ਹੈਲਪ ਕਰ ਸਕਾਂ ਤੁਹਾਡੀ ਤਾਂ ਮੈਨੂੰ ਜ਼ਰੂਰ ਦੱਸਿਓ।
ਅਤੇ ਮੀਂਹ ਕਿਵੇਂ ਤੁਹਾਡੇ ਸਾਰੇ ਜਿਹੜੇ ਜੁੜੇ ਹੋਏ ਨੇ ਮੇਰੇ ਨਾਲ, ਇੱਥੇ ਬਾਰਿਸ਼ ਦਾ ਮਾਹੌਲ ਕਿਵੇਂ ਹੈ, ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ, ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ ਤਾਂ ਕਿ ਮੈਂ ਤੁਹਾਡਾ ਚੈਨਲ ਵੀ ਸਬਸਕ੍ਰਾਈਬ ਕਰ ਸਕਾਂ। ਅਤੇ ਮੈਂ ਤੁਸੀਂ ਮੈਨੂੰ ਪਿਆਰ ਦਿੰਦੇ ਹੋ, ਮੇਰੇ ਨਾਲ ਜੁੜੇ ਹੋਏ ਹੋ, ਮੈਂ ਵੀ ਤੁਹਾਡੀ ਇੰਨੇ ਕੁ ਜੋਗਾ ਹੈਲਪ ਕਰ ਸਕਾਂ ਵੀ ਥੋੜ੍ਹਾ ਬਹੁਤਾ ਸਬਸਕ੍ਰਾਈਬਰ ਗੇਨ 'ਚ ਵੀ ਹੋ ਜਾਂਦਾ ਹੈ ਨਾ। ਆਪਣੇ ਗਰੁੱਪਸ ਵਗੈਰਾ ਜਿਹੜੇ ਦੋਸਤਾਂ ਮਿੱਤਰਾਂ ਦੇ ਹੁੰਦੇ ਨੇ, ਮੈਂ ਸ਼ੇਅਰ ਕਰ ਸਕਾਂ ਤੁਹਾਡਾ ਚੈਨਲ। ਜਦੋਂ ਤੁਸੀਂ ਮੇਰੇ ਨਾਲ ਮੇਰੇ ਕਹਾਣੀਆਂ ਜਾਂ ਮੇਰੇ ਸ਼ੋਰਟਾਂ ਨੂੰ ਇੰਨਾ ਪਿਆਰ ਦਿੰਦੇ ਹੋ, ਮੈਂ ਵੀ ਤੁਹਾਡੇ ਵਾਸਤੇ ਇੰਨਾ ਕੁ ਤਾਂ ਕਰ ਹੀ ਸਕਦਾ। ਆਪਣਾ ਕਮੈਂਟ ਜ਼ਰੂਰ ਛੱਡਿਓ ਤਾਂ ਕਿ ਮੇਰੀ ਰੀਚ ਤੁਹਾਡੇ ਚੈਨਲ ਤੱਕ ਹੋ ਸਕੇ। ਅੱਜ ਤੁਹਾਨੂੰ ਫਿਰ ਜੇ ਤੁਸੀਂ ਨਵੇਂ ਹੋ ਤਾਂ ਇੱਕ ਨਵਾਂ ਸਬਸਕ੍ਰਾਈਬਰ ਹੋਰ ਜ਼ਰੂਰ ਮਿਲੂਗਾ। ਅਤੇ ਕਮੈਂਟ ਜ਼ਰੂਰ ਕਰਿਓ ਵੈਦਰ ਕਿਵੇਂ ਤੁਹਾਡੇ ਇੱਥੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਖਾਸ ਕਰਕੇ ਹੁਣ ਤਾਂ ਪੰਜਾਬ 'ਤੇ ਥੋੜ੍ਹਾ ਜਿਹਾ ਮਾਹੌਲ ਮਾੜਾ ਹੀ ਹੈ, ਕਿਉਂਕਿ ਕਈ ਜਗ੍ਹਾਵਾਂ 'ਤੇ ਬਾਰਿਸ਼ ਇੰਨੀ ਜ਼ਿਆਦਾ ਹੋ ਗਈ, ਪਾਣੀ ਕਰਕੇ ਬਹੁਤ ਨੁਕਸਾਨ ਹੋ ਗਿਆ। ਅਲਰਟ ਵੀ ਨੇ ਹਜੇ, ਯੈਲੋ ਅਲਰਟ ਹੈ, ਰੱਬ ਕਰਕੇ ਨੌਬਤ ਨਾ ਆਵੇ ਵੀ ਰੈੱਡ ਅਲਰਟ ਦੀ ਨੌਬਤ ਨਾ ਆਵੇ ਪੰਜਾਬ 'ਤੇ। ਮਾੜਾ ਹਾਲ ਹੀ ਹੈ, ਕਾਫੀ ਦਿਨਾਂ, ਤਿੰਨ ਚਾਰ ਦਿਨ ਹੋ ਗਏ ਲਗਾਤਾਰ ਬਾਰਿਸ਼ ਚੱਲ ਰਹੀ ਹੈ। ਬਹੁਤ ਬਹੁਤ ਪਿਆਰ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਜਿਹੜੇ ਮੇਰੇ ਦੋਸਤ ਮਿੱਤਰ ਨੇ, ਜੋ ਵੀ ਮੇਰੇ ਸਟੇਟਸਾਂ ਨੂੰ ਪਿਆਰ ਕਰਦੇ ਨੇ, ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਤੇ ਤੁਹਾਨੂੰ ਕੋਈ ਵੀ ਪ੍ਰੋਬਲਮ ਹੋਵੇ, ਤੁਸੀਂ ਮੇਰੀ ਕਿਸੇ ਵੀ ਕਹਾਣੀ ਜਾਂ ਸ਼ੋਰਟ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਚੈਨਲ ਸੰਬੰਧੀ ਮੈਂ ਜ਼ਰੂਰ ਜਿੰਨੇ ਜੋਗਾ ਹੈਗਾ ਹੈਲਪ ਕਰੂੰਗਾ ਜੀ ਪੱਕਾ। ਅਤੇ ਸਪੈਸ਼ਲੀ ਮੈਂ ਲਾਈਵ we thank you ਕਰਨ ਵਾਸਤੇ ਆਇਆ। ਬਹੁਤ ਪਿਆਰ ਦਿੰਦੇ ਹੋ ਤੁਸੀਂ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਹਾਂ ਜੀ, ਆਪਾਂ ਕਰਦੇ ਹਾਂ ਕੋਈ ਗੱਲਾਂ ਬਾਤਾਂ, ਕਮੈਂਟ ਜ਼ਰੂਰ ਕਰਿਓ ਜੋ ਆਪਾਂ ਕੋਈ ਗੱਲ ਦਾ ਜਵਾਬ ਦੇ ਸਕੀਏ। ਤੁਸੀਂ ਕਿੱਥੋਂ ਅਤੇ ਮਾਹੌਲ ਕਿਵੇਂ ਆ ਤੁਹਾਡੇ ਇੱਥੇ, ਜ਼ਰੂਰ ਕਮੈਂਟ ਕਰਿਓ। ਕਿਹੜੀ ਜਗ੍ਹਾ ਤੋਂ ਤੁਸੀਂ, ਬਾਰਿਸ਼ ਕਿੰਨੀ ਕੁ ਹੈ ਤੁਹਾਡੇ।
ਤੁਸੀਂ ਕਿਸੇ ਵੀ ਟੋਪਿਕ 'ਤੇ ਮੇਰੇ ਨਾਲ ਗੱਲ ਕਰ ਸਕਦੇ ਹੋ ਵੀਰੇ। ਜਿਹੜਾ ਮੇਰਾ ਨੀਚੇ ਚੈਨਲ ਹੈ, ਕੋਈ ਘਰੇਲੂ, ਮੈਂ ਜ਼ਿਆਦਾਤਰ ਸਟੇਟਸ ਪਾਉਂਦਾ ਹੁੰਦਾ ਕੁੜੀਆਂ ਦੇ ਹੱਕ 'ਚ ਵੀ, ਜਾਂ ਕੋਈ ਘਰੇਲੂ ਹਿੰਸਾ ਵਾਲੇ, ਜਾਂ ਆਪਣਾ ਚੱਲ ਰਿਹਾ ਜਿੱਦਾਂ ਦਾ ਅੱਜ ਕੱਲ੍ਹ ਦਾ ਮਾਹੌਲ ਹੈ, ਮਾਂ ਬਾਪਾਂ ਦੀ ਸੇਵਾ ਨਹੀਂ ਕਰਦਾ ਕੋਈ, ਜਾਂ ਆਪਣੇ ਦੋਸਤ ਮਿੱਤਰ ਕਿਵੇਂ ਦੇ ਹੋਣੇ ਚਾਹੀਦੇ ਨੇ, ਜਾਂ ਆਪਣੀ ਆਪਣਿਆਂ ਤੋਂ ਹੀ ਬਚ ਕੇ ਰਹੋ। ਕੁਛ ਐਵੇਂ ਦੀਆਂ ਨੋਰਮਲ ਗੱਲਾਂ ਹੁੰਦੀਆਂ ਨੇ ਜੋ ਤੁਹਾਡੀ ਜ਼ਿੰਦਗੀ ਨਾਲ ਵੀ ਮਿਲਦੀਆਂ ਜੁਲਦੀਆਂ ਨੇ। ਸੋ ਤੁਸੀਂ ਪਿਆਰ ਵੀ ਦਿੰਦੇ ਹੋ। ਉਵੇਂ ਦੀ ਵੀ ਕੋਈ ਕਮੈਂਟ 'ਚ ਗੱਲ ਤੁਸੀਂ ਪੁੱਛ ਸਕਦੇ ਹੋ, ਕੋਈ ਚੈਨਲ ਬਾਰੇ ਪੁੱਛਣਾ ਹੋਵੇ ਪੁੱਛ ਸਕਦੇ ਹੋ ਵੀਰੇ। ਜਿੰਨੇ ਜੋਗੇ ਹੈਗੇ ਆਪਾਂ ਤਾਂ ਜ਼ਰੂਰ ਹੈਲਪ ਕਰਾਂਗੇ। ਮੋਸਟਲੀ ਸਬਸਕ੍ਰਾਈਬਰ ਮੇਰੀਆਂ ਭੈਣਾਂ ਹੀ ਨੇ ਮੇਰੀਆਂ ਜ਼ਿਆਦਾ, ਕਿਉਂਕਿ ਮੁੰਡੇ ਹੁੰਦੇ ਨੇ ਜਿਹੜੇ ਉਹ ਚੈਨਲ ਵਗੈਰਾ ਫਿਰ ਵੀ ਚਲਾ ਲੈਂਦੇ ਨੇ ਕਿਤੋਂ ਨਾ ਕਿਤੋਂ ਐਡਜਸਟਮੈਂਟ ਕਰਕੇ, ਥੋੜ੍ਹਾ ਕੁੜੀਆਂ ਨੂੰ ਔਖਾ ਹੁੰਦਾ। ਤਾਂ ਕੋਈ ਵੀ ਸਵਾਲ ਹੋਵੇ ਭੈਣੇ, ਬੇਝਿਜਕ ਕਿਸੇ ਵੀ ਕਹਾਣੀ ਜਾਂ ਮੇਰੀ ਕਿਸੇ ਵੀ ਸਟੇਟਸ 'ਤੇ ਤੁਸੀਂ ਕਮੈਂਟ ਕਰ ਸਕਦੇ ਹੋ, ਮੈਂ ਹਰ ਇੱਕ ਗੱਲ ਦਾ ਜਵਾਬ ਦਊਂਗਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਪਿਆਰ। ਰੱਬ ਤੁਹਾਡੀ ਹਰ ਮਨੋਕਾਮਨਾ ਪੂਰੀ ਕਰੇ। ਅਤੇ ਜਿਹੜਾ ਵੀ ਕੋਈ ਨਵਾਂ ਜੁੜਦਾ, ਆਪਣਾ ਸ਼ਹਿਰ ਜਾਂ ਪਿੰਡ ਜ਼ਰੂਰ ਲਿਖਿਓ, ਜਿਹਦੇ ਨਾਲ ਮੈਨੂੰ ਪਤਾ ਲੱਗ ਸਕੇ ਵੀ ਅੱਜ ਕੌਣ ਕਿੱਥੋਂ ਆਇਆ ਅਤੇ ਤੁਹਾਡੇ ਵੈਦਰ ਕਿਵੇਂ ਦਾ, ਕਮੈਂਟ 'ਚ ਜ਼ਰੂਰ ਲਿਖਿਓ। ਸਾਡੇ ਤਾਂ ਇੱਥੇ ਤਿੰਨ ਦਿਨਾਂ ਦਾ ਮੀਂਹ ਪਈ ਜਾ ਰਿਹਾ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਬਹੁਤ ਸਾਰਾ ਪਿਆਰ। ਹੋਰ ਤੁਸੀਂ ਸਾਰੇ ਠੀਕ ਠਾਕ ਹੋ? ਕੈਮ ਕਮੈਂਟ ਜ਼ਰੂਰ ਕਰਿਓ ਤੁਸੀਂ ਕਿੱਥੋਂ ਜੁੜੇ ਹੋਏ ਹੋ, ਆਪਣਾ ਸ਼ਹਿਰ ਵਗੈਰਾ ਜਾਂ ਪਿੰਡ ਜ਼ਰੂਰ ਲਿਖਿਓ। ਅਤੇ ਕਰਦੇ ਹਾਂ ਜੀ ਆਪਾਂ ਗੱਲਾਂ ਬਾਤਾਂ।
ਤੁਹਾਡੇ ਮੀਂਹ ਕਿਵੇਂ ਇੱਥੇ, ਜ਼ਰੂਰ ਦੱਸੋ। ਸਾਡੇ ਤਾਂ ਕਾਫੀ ਦਿਨ ਹੋ ਗਏ ਯਾਰ। ਵਾਹਿਗੁਰੂ ਸੁੱਖ ਰੱਖੇ ਪੰਜਾਬ 'ਤੇ, ਆਪਣਾ ਮਿਹਰ ਭਰਿਆ ਹੱਥ ਰੱਖੇ। ਮਾਹੌਲ ਐਤਕੀ ਠੀਕ ਨਹੀਂ ਹੈਗਾ। ਕੋਈ ਨਵਾਂ ਜੁੜਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਸ਼ੋਰਟ ਲੈ ਕੇ ਆਉਣਾ ਹੁੰਦਾ ਅਤੇ ਮੇਰੇ ਚੈਨਲ ਦਾ ਨਾਮ Punjabiruhanikahani ਹੈ। ਅਤੇ ਸਾਰੀਆਂ ਚੀਜ਼ਾਂ ਪਰਿਵਾਰਕ ਹੁੰਦੀਆਂ ਨੇ ਆਪਣੀ, ਮੋਟੀਵੇਸ਼ਨਲ ਹੋ ਗਈਆਂ, ਘਰੇਲੂ ਹਿੰਸਾ ਜਾਂ ਮਾਂ ਬਾਪਾਂ ਦੀ ਸੇਵਾ ਜਾਂ ਬੱਚਿਆਂ ਦੀ ਪਰਵਰਿਸ਼ ਕਿਵੇਂ ਦੀ ਹੋਣੀ ਚਾਹੀਦੀ ਹੈ, ਕੁਛ ਐਵੇਂ ਦੀਆਂ ਚੀਜ਼ਾਂ ਹੁੰਦੀਆਂ ਨੇ ਜੋ ਆਪਣੀਆਂ ਨਿੱਜੀ ਜ਼ਿੰਦਗੀ ਨਾਲ ਜੁੜੀਆਂ ਹੋਈਆਂ ਨੇ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਤੁਸੀਂ ਕਿੱਥੋਂ ਨਵੇਂ ਜੁੜੇ ਹੋ ਤਾਂ ਪਲੀਜ਼ ਆਪਣਾ ਕਮੈਂਟ ਛੱਡੋ ਤਾਂ ਕਿ ਮੈਨੂੰ ਪਤਾ ਚੱਲੇ। ਪਿੰਡ ਜਾਂ ਸ਼ਹਿਰ ਜ਼ਰੂਰ ਲਿਖਿਓ ਆਪਣਾ, ਤਾਂ ਮੈਂ ਤੁਹਾਨੂੰ ਸਬਸਕ੍ਰਾਈਬ ਵੀ ਕਰ ਸਕਾਂ। ਤੁਹਾਨੂੰ ਅੱਜ ਇੱਕ ਨਵਾਂ ਸਬਸਕ੍ਰਾਈਬਰ ਵੀ ਮਿਲੂਗਾ। ਰੱਬ ਤੁਹਾਡੀ ਹਰ ਵਿਸ਼ ਪੂਰੀ ਕਰੇ। ਅਤੇ ਕਮੈਂਟ ਕਰੋ ਜੇ ਕੋਈ ਚੈਨਲ ਬਾਰੇ ਸਵਾਲ ਹੋਵੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵੈਦਰ ਕਿੱਦਾਂ ਜੀ, ਕਮੈਂਟ ਜ਼ਰੂਰ ਕਰਿਓ ਅਤੇ ਤੁਸੀਂ ਕਿੱਥੋਂ ਜੁੜੇ ਹੋ ਇਹ ਜ਼ਰੂਰ ਲਿਖਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਮੈਂਟ ਜ਼ਰੂਰ ਲਿਖਿਓ ਤੁਸੀਂ ਕਿੱਥੋਂ ਜੁੜੇ ਹੋ। ਜੇ ਤੁਹਾਡੇ ਸਬਸਕ੍ਰਾਈਬਰ ਨਹੀਂ ਵੱਧ ਰਹੇ ਜਾਂ ਵਾਚ ਟਾਈਮ ਨਹੀਂ ਪੂਰਾ ਹੋ ਰਿਹਾ ਕੋਈ, ਜਿਵੇਂ ਮੈਂ ਆਪਣਾ ਸੀਨ ਕਰ ਰਿਹਾ, ਤੁਹਾਡੀ ਹੈਲਪ ਕਰ ਸਕਦਾ ਤਾਂ ਕਮੈਂਟ ਜ਼ਰੂਰ ਕਰਿਓ। ਨਵਾਂ ਚੈਨਲ ਚਲਾਇਆ ਤਾਂ ਉਹਦੇ ਵਾਸਤੇ ਕੀ ਕਰ ਸਕਦੇ ਹੋ ਤੁਸੀਂ, ਅਤੇ ਜੇ ਤੁਸੀਂ ਮੇਰੇ ਵਾਂਗ ਸ਼ੋਰਟ ਸਟੋਰੀ ਜਾਂ ਸਟੇਟਸ ਵਾਲੇ ਹੋ, ਤੁਸੀਂ ਕਿਵੇਂ ਮੋਨੀਟਾਈਜ਼ ਕਰਾ ਸਕਦੇ ਹੋ।